ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਦਿੱਲੀ ਦੇ ਸਾਬਕਾ ਮੰਤਰੀ ਨੇ ਮਨੀਸ਼ ਸ਼ਿਸ਼ੋਦੀ ਅੱਜ ਪਹਿਲੀ ਵਾਰ ਜ਼ਮਾਨਤ ਮਿਲਣ ਤੋਂ ਬਾਅਦ ਪੰਜਾਬ ਪਹੁੰਚੇ ਨੇ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਹਾਲਾਂਕਿ ਇੱਕ ਨਿੱਜੀ ਹੋਟਲ ਦੇ ਵਿੱਚ ਪਹਿਲਾਂ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਮੀਟਿੰਗ ਕੀਤੀ ਤੇ ਉਸ ਤੋਂ ਬਾਅਦ ਇੱਥੇ ਉਹ ਦਰਬਾਰ ਸਾਹਿਬ ਵਿਖੇ ਨਸਤਮਸਤਕ ਹੋਏ ਤੇ ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਝੂਠੇ ਕੇਸਾਂ ਦੇ ਵਿੱਚ ਸਾਨੂੰ ਫਸਾਇਆ ਨਹੀਂ ਜਾ ਸਕਦਾ ਹਾਲਾਂਕਿ ਆਖਰਕਾਰ ਸੱਚਾਈ ਦੀ ਜਿੱਤ ਹੁੰਦੀ ਹੈ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਆ। ਸਾਡੇ ਉੱਤੇ ਲਈ ਪਾਰਟੀ ਦੇ ਕਾਉਂਟਰ ਮੈਂਬਰ ਤੇ ਦੇਸ਼ ਦੇ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣ ਵਾਲੇ ਸਿੱਖਿਆ ਮੰਤਰੀ ਦਿੱਲੀ ਦੇ ਡਿਪਟੀ ਸੀਐਮ ਸ਼੍ਰੀਮਨੀ ਸੋਧਿਆ ਜੀ ਉਹਨਾਂ ਨੂੰ ਸਰਵਉੱਚ ਅਦਾਲਤ ਵੱਲੋਂ ਨ્યાਇ ਮਿਲਿਆ ਕਿ ਉਹਨਾਂ ਦੀ ਜ਼ਮਾਨਤ ਹੋਈ ਸਾਨੂੰ ਪਹਿਲੇ ਦਿਨੋਂ ਪਤਾ ਸੀਗਾ ਕਿ ਝੂਠੇ ਕੇਸ ਨੇ ਇਹੀ ਉਮੀਦ ਅਸੀਂ ਕੇਜਰੀਵਾਲ ਸਾਹਿਬ ਵਾਲੇ ਕੇਸ 'ਚ ਕਰ ਰਹੇ ਹਾਂ ਇਸ ਤੋਂ ਪਹਿਲਾਂ ਸੰਜੇ ਸਿੰਘ ਜੀ ਦੇ ਵਿਰੁੱਧ ਕੋਈ ਸਮੂਹ ਨਹੀਂ ਸੀ ਸੋ ਇਥੋਂ ਇਹ ਸਿੱਧ ਹੁੰਦਾ ਹੈ ਬਸ ਸਿਰਫ ਕੁਝ ਸਮੇਂ ਲਈ ਸਾਡੇ ਲੀਡਰਾਂ ਨੂੰ ਜੇਲ੍ਹ ਚ ਭੇਜ ਕੇ ਪਾਰਟੀ ਤੋੜਨੀ ਕੋਸ਼ਿਸ਼ ਕਰਦੇ ਪਰ ਆਮ ਆਦਮੀ ਦੀ ਪਾਰਟੀ ਕਿਸੇ ਹੋਰ ਮਿੱਟੀ ਦੀ ਬਣੀ ਹੋਈ ਹੈ ਉਹ ਚ ਕੋਈ ਟ੍ਰੇਡ ਜਾਂ ਦਰਾੜ ਨਹੀਂ ਆਉਗੀ। ਤੋਂ ਅਰਦਾਸ ਕੀਤੀ ਸੀ ਮੈਂ ਵੀ ਕਈ ਵਾਰ ਆਇਆ ਇੱਥੇ ਅਰਦਾਸ ਕੀਤੀ ਸੀ ਕਿ ਸੱਚ ਦੀ ਜਿੱਤ ਹੋਵੇ ਸਾਨੂੰ ਬਲ ਬਖਸ਼ੇ ਤਾਂ ਸੱਚ ਦੀ ਜਿੱਤ ਹੋਈ ਹੈ ਤਾਂ ਅੱਜ ਮਨੀਸ਼ ਸ਼ੋਧਿਆ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਮਸਤਕੋਣ ਹੈ ਇਹਨਾਂ ਪਰਿਵਾਰ ਸਮੇਤ ਕੋਈ ਪੋਲਿਟਿਕਲ ਪ੍ਰੋਗਰਾਮ ਨਹੀਂ ਹੈਗਾ। सिर्फ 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 माथा टेक रहा है बड़े सौभाग्य की बात है की आज मुझे यहाँ दरबार साहब में माथा टेकने का अवसर मिला ये बड़े सौभाग्य से मिलता है और जब मैं सत्रह महीने जेल में था तो बहुत शिद्दत से मैं रोजाना याद करता था सच्ची क्योंकि मैं सच्चाई की लड़ाई लड़ रहा था और झूठ और साजिशों के तहत जेल में भिजवाया गया था तो मेरी हमेशा सचिन गुरु के चरणों में अरदास रहती थी कि सच्चाई की जीत होनी चाहिए और जब सच्चाई की जीत हुई तो मुझे दरबार साहब के आशीर्वाद से, तो से, तो से माननीय सुप्रीम कोर्ट और संविधान की वजह से न्याय मिला तो मैं सबसे पहले मान साहब के साथ बात हुई तो सबसे पहले ये चर्चा हुई कि सबसे पहले सचखंड पे जाकर माथा टेकेंगे और बहुत श्रद्धा के साथ आज पूरे दिल से मैं अपने परिवार के साथ यहाँ आया हूँ और बहुत आभार व्यक्त करते हुए और सच्चाई की हमेशा जीत होती रहे जो लोग सच्चाई के लिए लड़ रहे हैं उनकी जीत होती रहे जो लोग गलत काम कर रहे हैं वो पीछे हटें वो नीचे आए केजरीवाल साहब के लिए भी आज अरदास की है okay. कि जल्द से जल्द केजरीवाल साहब को भी आ, आ, हमारे मुख्यमंत्री जी को बाहर निकालें और सच्चाई की वहाँ भी जीत हो हम सब बहुत केजरीवाल देखिए यहाँ ये तो मैंने कहा ना जैसे ने भी कहा ये तो सचखंड है यहाँ तो जो आके कहेगा सक्री जय वो वहाँ पे सच्चाई की जय होनी होनी है कहीं इसमें कोई गुंजाइश नहीं है थोड़ी देर लगा पंजाब दोबारा मैं भी यहाँ रहा हूँ पहले भी आता रहा हूँ के बीच में आता हूँ और तो मेरे बड़े भाई मेरे मान साहब जो है उनके साथ आके ही तो है तो परिवार के साथ, मेरे से सरकार अपनी जगह रहती है लेकिन परिवार हमारा सबसे बड़ा है और मैं इसके लिए भी ऊपर वाले का कि उन्होंने तो इस संकट के समय में हम सबको बल दिया और तमाम साजिशों के बाद भी हमारी टीम एक परिवार की तरह से मुख्ठी की तरह एक ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ధਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ